ਤਰਨਤਾਰਨ ਨਗਰ ਕੌਂਸਲ ਚੋਣਾਂ ਨੂੰ ਲੈ ਕੇ ਅੱਜ ਤਹਿਸੀਲਦਾਰ ਕੰਪਲੈਕਸ ਵਿੱਚ ਆਜ਼ਾਦ ਉਮੀਦਵਾਰ ਮਨਜੀਤ ਕੌਰ ਆਪਣਾ ਕਾਗਜ਼ ਦਾਖਲ ਕਰਵਾਉਣ ਲਈ ਆਏ ਹੋਏ ਦੀ ਅਣਪਛਾਤੇ ਵਿਅਕਤੀਆਂ ਵੱਲੋਂ ਫਾਈਲ ਖੋਹ ਕੇ ਫਰਾਰ ਹੋਣ ਵਿੱਚ ਸਫਲ ਹੋ ਗਏ ਅਤੇ ਭਾਜਪਾ ਦੀ ਉਮੀਦਵਾਰ ਅਮਰਜੀਤ ਕੌਰ ਵਾਰਡ ਨੰਬਰ 19 ਦੀ ਫਾਈਲ ਬਾਹਰ ਗੇਟ ਤੋਂ ਫਾਈਲ ਖੋਹ ਕੇ ਭੱਜਣ ਵਿੱਚ ਸਫਲ। ਮੌਕੇ ਤੇ ਖੜੀ ਪੁਲਿਸ ਵੱਲੋਂ ਵੇਖਦੀ ਵੇਖਦੀ ਰਹਿ ਗਈ। ਘਟਨਾ ਦੀ ਸੂਚਨਾ ਮਿਲਣ ਤੇ ਮੌਕੇ city DSP Kamaljit Singh Tarn Taran police party ਸਮੇਤ ਪੁੱਜ ਗਏ। ਤਰਨਤਾਰਨ ਸ਼ਹਿਰ ਅੰਦਰ ਨਗਰ ਕੌਂਸਲ ਚੋਣਾਂ ਹੋਣ ਜਾ ਰਹੀਆਂ ਹਨ। ਚੋਣਾਂ ਲੜਨ ਦੇ ਚਾਹਵਾਨ 17 ਫਰਵਰੀ ਤੋਂ ਲੈ ਕੇ 20 ਫਰਵਰੀ 3 ਵਜੇ ਤੱਕ ਕਾਗਜ਼ ਭਰਨ ਦਾ ਸਮਾਂ ਹੈ, ਜੋ ਅੱਜ ਤਰਨਤਾਰਨ ਤਹਿਸੀਲਦਾਰ ਕੰਪਲੈਕਸ ਵਿੱਚ ਆਜ਼ਾਦ ਉਮੀਦਵਾਰ ਮਨਜੀਤ ਕੌਰ ਅਤੇ ਭਾਜਪਾ ਦੀ ਉਮੀਦਵਾਰ ਵਾਰਡ 19 ਦੀ ਅਮਰਜੀਤ ਕੌਰ ਕੋਲੋਂ ਕਾਗਜ਼ ਦਾਖਲ ਕਰਵਾਉਣ ਲਈ ਆਈ ਔਰਤ ਦੇ ਕੋਲ ਜ਼ਬਰੀ ਅਣਪਛਾਤੇ ਵਿਅਕਤੀ ਵੱਲੋਂ ਫਾਈਲ ਖੋਹ ਕੇ ਫਰਾਰ ਹੋਣ ਵਿੱਚ ਸਫਲ ਹੋਏ। ਪੁਲਿਸ ਦੀ ਚੈਕਿੰਗ ਕਰਨ ਵਾਲੀ ਪੋਸਟ ਦੇ ਬਿਲਕੁਲ ਨਾਲ ਸੀ। ਜਦ ਮਨਜੀਤ ਕੌਰ ਰੌਲਾ ਪਾਉਣ ਤੇ ਪਤਾ ਲੱਗਾ ਤੇ ਵੀ ਬਾਵਜੂਦ ਪੁਲਿਸ ਅਣਪਛਾਤੇ ਵਿਅਕਤੀ ਨੂੰ ਫੜ ਨਹੀਂ ਸਕੀ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਪੁਲਿਸ ਨੇ ਸਖਤ ਸੁਰੱਖਿਆ ਪ੍ਰਬੰਧ ਕੀਤੇ ਹੈ ਜੀ। ਇੱਥੇ ਐਸਐਚਓ ਸਾਹਿਬ ਸਿਟੀ, ਮੈਂ ਤੇ ਨਾਲ ਹੋਰ ਫੋਰਸ ਤੈਨਾਤ ਆ ਤੇ ਸਾਰੇ ਅਮਨ ਅਮਾਨ ਨਾਲ ਆਪਣੇ ਆਪਣੇ ਕਾਗਜ਼ ਦਾਖਲ ਕਰਾਉਂਦੇ ਜੀ।
ਕੋਈ ਕਾਗਜ਼ ਅੱਜ ਖੋਹ ਕੇ ਫਾਈਲ ਖੋਹਣ ਦੀ ਕੋਈ ਘਟਨਾ ਵਾਪਰੀ ਹੈ ਜੀ?
ਨਹੀਂ, ਇਹੋ ਜਿਹੀ ਕੋਈ ਗੱਲ ਸਾਡੇ ਨੋਟਿਸ ਨਹੀਂ ਆਈ। ਜੇ ਕੋਈ ਕੰਪਲੇਂਟ ਆਊਗੀ ਤੇ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕੋਈ ਬਾਹਰ ਦੇ ਬੰਦੇ ਆਉਣ ਦੀ ਐਂਟਰੀ ਹੈਗੀ ਅੰਦਰ ਜੀ?
ਹੁਣ ਇਹ ਤਹਿਸੀਲ ਹੈ, ਓਪਨ ਏਰੀਆ ਜੀ, ਉੱਥੇ ਤਾਂ ਹੁਣ ਕੋਈ ਤਹਿਸੀਲ ਚ ਆ ਸਕਦਾ। ਐਸਡੀਐਮ ਆਫਿਸ ਹੈ, ਇੱਥੇ ਲੋਕਾਂ ਨੇ ਆਪਣੇ ਕੰਮਾਂ ਲਈ ਵੀ ਆਉਣਾ, ਕਾਗਜ਼ ਦਾਖਲ ਕਰਾਉਣ ਵੀ ਆਉਣਾ।
ਜਦੋਂ ਕਾਗਜ਼ ਕੋਈ ਦਾਖਲ ਕਰਵਾਉਣ ਜਾਂਦਾ, ਉਮੀਦਵਾਰ ਦੀ ਤਲਾਸ਼ੀ ਲਈ ਜਾਂਦੀ, ਕੋਈ ਹਥਿਆਰ ਜਾਂ ਹੋਰ?
ਨਹੀਂ, ਸਿਰਫ ਜੋ ਚੋਣ ਕਮਿਸ਼ਨ ਦੀਆਂ ਹਦਾਇਤਾਂ ਜੀ, ਉਹਦੀ ਪਾਲਣਾ ਕੀਤੀ ਜਾਂਦੀ।
ਕਿੰਨੇ ਬੰਦੇ ਜਾ ਸਕਦੇ ਜੀ ਅੰਦਰ ਫਾਈਲ ਕਰਾਉਣ ਲਈ?
ਜਿਹਨੇ ਫਾਈਲ ਜਮ੍ਹਾਂ ਕਰਾਉਣੀ ਆ, ਉਹ ਤੇ ਉਹਦੇ ਨਾਲ ਜਿਹੜਾ ਕਵਰਿੰਗ ਕੈਂਡੀਡੇਟ ਆ, ਉਹ ਜਾਂਦੇ ਜੀ।
ਕਿੱਦਾਂ ਦੇ ਸਰ ਪ੍ਰਬੰਧ ਹੈਗੇ ਨੇ?
ਹਾਲ ਵੇਖਣੇ ਪੁਲਿਸ ਲਾਈ ਹੈ ਜੀ, ਸਖਤ ਸੁਰੱਖਿਆ ਪ੍ਰਬੰਧ ਕੀਤੇ ਆ, ਮੁਲਾਜ਼ਮ ਤੈਨਾਤ ਕੀਤੇ ਆ, ਸਾਰਿਆਂ ਨੂੰ ਪ੍ਰੋਪਰ ਜਿੰਨੀ ਵੀ ਸੁਰੱਖਿਆ ਪ੍ਰਦਾਨ ਕੀਤੀ ਕਰ ਰਹੇ ਆ ਜੀ।
ਪਰ ਜਿਹੜੇ ਬੰਦੇ ਨੇ ਕਾਗਜ਼ ਖੋਹੇ ਗਏ, ਉਹ ਬੰਦੇ ਦਾ ਕਹਿਣਾ ਵਾ ਪੁਲਿਸ ਸਾਹਮਣੇ ਖਲੋਤੀ ਪਈ, ਉਹਦੇ ਸਾਹਮਣੇ ਹੀ ਕਾਗਜ਼ ਖੋਹ ਕੇ ਲੈ ਗਏ।
ਸਾਡੇ, ਮੈਂ ਤੁਹਾਨੂੰ ਦੱਸਿਆ ਵੀ ਨੋਟਿਸ ਜਿਹੀ ਕੋਈ ਗੱਲ ਨਹੀਂ ਆਈ, ਜੇ ਆਊਗੀ ਤੇ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।
ਅਸੀਂ ਜੀ ਦੋ ਫਾਈਲਾਂ ਇੱਥੇ ਲੈ ਕੇ ਆਏ ਆ। ਹਰਜੀਤ ਕੌਰ ਦੀ ਫਾਈਲ ਅਸੀਂ ਇੱਥੇ ਅੰਦਰ ਦਰਜ ਕਰਾਉਣ ਵਾਸਤੇ ਲੈ ਕੇ ਜਾ ਰਹੇ ਆ। ਸਾਨੂੰ ਪੁਲਿਸ ਪ੍ਰਸ਼ਾਸਨ ਨੇ ਇੱਥੇ ਡੱਕ ਲਿਆ, ਆਂਹਦੇ ਤੁਸੀਂ 10 ਮਿੰਟ ਇੱਥੇ ਰੁਕੋ। ਨਾਲ ਇਹਨਾਂ ਨੇ ਇਸ਼ਾਰਾ ਕੀਤਾ ਉਹਨਾਂ ਨੂੰ ਵੀ ਤੁਸੀਂ ਆਣ ਕੇ ਖੋਲੋ। ਸਾਡਾ ਧਿਆਨ ਇੱਧਰ ਆ ਤੇ ਮਗਰੋਂ ਦੀ ਆਣ ਕੇ ਫਾਈਲ ਖੋਹ ਕੇ ਭੱਜ ਗਿਆ ਤੇ ਜਨਾਨੀ ਨੂੰ ਧੱਕਾ ਮਾਰ ਕੇ ਸੁੱਟ ਕੇ ਗਿਆ। ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਸਕਿਆ, ਇਹਨਾਂ ਦੇ ਸਾਹਮਣੇ ਸਾਰਾ ਕੁਝ ਹੋਇਆ। ਇਹ ਨਾਲ ਕੇ ਇੱਥੇ ਗੁੰਡਾ ਰਾਜ ਚੱਲ ਰਿਹਾ ਹੈ।
ਕਿਹੜੀ ਪਾਰਟੀ ਵੱਲੋਂ?
ਅਸੀਂ ਆਜ਼ਾਦ ਉਮੀਦਵਾਰ ਸਾਡੇ।
ਕਿੰਨੀ ਵਾਰਡ?
ਵਾਰਡ ਨੰਬਰ 15 ਤੋਂ ਮੁਰਾਦਪੁਰੇ।
ਹੁਣ ਤੁਹਾਡੀ ਕੀ
ਲੇਡੀ ਰਿਜ਼ਰਵ ਵਾਰਡ ਆ।
ਪੁਲਿਸ ਨੇ ਮਦਦ ਕੀਤੀ ਇਹਦੇ ਵਿੱਚ ਉਹਨਾਂ ਨੇ?
ਬਿਲਕੁਲ ਜੀ, ਪੁਲਿਸ ਨੇ ਸਾਡੀ ਮਦਦ ਨਹੀਂ ਕੀਤੀ, ਉਹਨਾਂ ਦੀ ਮਦਦ ਕੀਤੀ। ਸਾਨੂੰ ਕਹਿੰਦੇ ਆਪਣੀਆਂ ਫਾਈਲਾਂ ਆਪ ਬਚਾ ਕੇ ਰੱਖੋ। ਫਿਰ ਪੁਲਿਸ ਪ੍ਰਸ਼ਾਸਨ ਕਾਹਦੇ ਵਾਸਤੇ ਆ?
ਸਕਦੇ ਸੀ, ਫੜ ਵੀ ਸਕਦੇ ਸੀ।
ਪੁਲਿਸ ਪ੍ਰਸ਼ਾਸਨ ਕਾਹਦੇ ਲਈ ਆ ਜੇ ਅਸੀਂ ਆਪਣੀਆਂ ਫਾਈਲਾਂ ਬਚਾ ਕੇ ਰੱਖਣੀਆਂ? ਕੱਲ ਨੂੰ ਇਸ ਤਰ੍ਹਾਂ ਗੁੰਡਾਗਰਦੀ ਦੇ ਵਿੱਚ ਜਦੋਂ ਲੋਕ ਮਰਦੇ ਆ, ਕਹਿਣਗੇ ਤੁਸੀਂ ਆਪਣਾ ਬਚਾਅ ਆਪ ਕਰੋ, ਅਸੀਂ ਨਹੀਂ ਕਾਹੇ ਵਾਸਤੇ ਹੈਗੇ।
ਪੁਲਿਸ ਕਿੰਨੀ ਦੂਰੀ ਤੇ ਤੁਹਾਡੀ?
ਬਿਲਕੁਲ ਇੱਥੇ ਬੈਠੇ, ਇੱਥੇ ਖਲੋਤੇ ਅਸੀਂ।
ਇੱਧਰ ਪੁਲਿਸ ਖਲੋਤੀ ਆ, ਆ ਇਸ ਤਰ੍ਹਾਂ ਖਲੋਤੇ, ਇੱਧਰ ਵੀ ਖਲੋਤੇ ਆ, ਇੱਧਰ ਦੀ ਲੈ ਕੇ ਗਏ, ਇਸ ਤਰ੍ਹਾਂ ਇੱਥੋਂ ਖੋ ਕੇ ਲੈ ਕੇ ਗਏ, ਇੱਥੋਂ ਫੜ ਨਹੀਂ ਸਕਦੇ। ਆਪ ਇਹਨਾਂ ਨੇ ਇਸ਼ਾਰਾ ਮਾਰਿਆ ਵੀ ਫਲ ਆ ਜਾਓ, ਇੱਧਰ ਆਓ, ਲੈ ਜਾਓ।
ਭਾਈ ਚਲੋ ਯਾਰ।
ਇਹ ਪੁਲਿਸ ਦੀ ਗੁੰਡਾਗਰਦੀ ਹੋ ਰਹੀ ਇੱਥੇ ਸਾਰੀ।
ਕੁਛ ਨਹੀਂ ਹੋਈ। ਅਸੀਂ ਇੱਥੇ ਖੜੇ ਆ ਖੜੇ ਆ, ਫਾਈਲ ਆਇਆ, ਬਜ਼ੁਰਗ ਬੰਦਾ ਏ, ਇੰਨੀ ਪੁਲਿਸ ਖੜੀ ਆ, ਕਿਸੇ ਨੇ ਕੁਝ ਵੀ ਨਹੀਂ ਕੀਤਾ।
ਖੋ ਕੇ ਲੈ ਕੇ ਗਏ।
ਪੁਲਿਸ ਹੱਥੋਂ ਖੋ ਕੇ ਫਾਈਲ ਲੈ ਕੇ ਗਿਆ ਵਾ ਹਰਜੀਤ ਕੌਰ ਦੇ ਗਲ ਪੈ ਕੇ ਉਹਨੂੰ ਦਵਾ ਦਵ ਖੋ ਕੇ ਲੈ ਗਿਆ। ਕਿਸੇ ਨੇ ਪੁਲਿਸ ਨੇ ਦੌੜ ਨਹੀਂ ਲਗਾਈ ਵੀ ਚਲੋ ਫੜ ਗਏ ਇਹਨੂੰ ਬੰਦੇ ਨੂੰ। ਫੜਨਾ ਚਾਹੀਦੀ।
ਪੁਲਿਸ ਨੇ ਦੌੜ ਕੀ ਲਾਉਣੀ ਆ ਇਹਨੇ?
ਪੁਲਿਸ ਨੂੰ ਚਾਹੀਦਾ, ਇਹਨਾਂ ਨੂੰ ਚਾਹੀਦਾ ਜੀ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਚਾਹੀਦੀ ਹੈ ਕਿ ਜੋ ਹੱਕ ਆ, ਹੱਕ ਸਾਡੀ ਫਾਈਲ ਚਾਹੀਦੀ ਸਾਨੂੰ।
ਕੁਛ ਨਹੀਂ, ਇਧਰੋਂ ਤੁਰੇ ਆਉਣ ਡਏ ਹਾਂ ਤੇ ਫੈਲ ਉਹਨਾਂ ਕੋਲ ਸੀ ਤੇ ਉਹ ਮੈਨੂੰ ਫੜਾਉਣ ਲੱਗੇ ਤਾਂ ਹੱਥੋਂ ਭਾਈ ਖੋਹ ਕੇ ਲੈ ਗਿਆ। ਹਾਂਜੀ, ਆ ਪੁਲਿਸ ਲਾਗੇ ਖਲੋਤੀ ਸੀ।
ਇਹਨਾਂ ਨੇ ਇਸ਼ਾਰਾ ਕੀਤਾ ਬੰਦਿਆਂ ਨੂੰ।
ਹੁਣ ਫੈਲ ਖੋਈ ਜਾਵੇ ਉਹਨਾਂ ਕੋਲੋਂ ਜਿੰਨਾ ਖੋਹ ਕੇ ਖੜੀ ਹੈ।
ਕਿੰਨੀ ਵਾਰਡ ਨੰਬਰ 'ਚ ਇਲੈਕਸ਼ਨ ਲੜ ਰਹੇ ਹੋ?
15 ਚ। ਹਾਂਜੀ, ਪੁਲਿਸ ਨਾਲ ਕੁਛ ਨਹੀਂ, ਪੁਲਿਸ ਤਾਂ ਉੱਥੇ ਖਲੋਤੀ ਰਹਿ ਗਈ, ਉਹਦਾ ਉਹਦਾ ਖੋਹ ਕੇ ਇੱਧਰ ਨੂੰ ਭੱਜ ਗਿਆ।
ਪਾਰਟੀ ਦੇ ਬੰਦੇ ਹੋਰ ਕੌਣ ਹੋ ਸਕਦੇ?
ਹੂੰ।
ਹੱਥ ਵਿੱਚ ਹੀ ਕਾਗਜ਼ਾਂ ਵਾਲਾ ਖੋਹ ਕੇ ਲੈ ਗਏ ਮੁੰਡੇ। ਅਮਰਜੀਤ ਕੌਰ, 19 ਚੋਂ, ਬੀਜੇਪੀ ਵੱਲੋਂ। ਹਾਂਜੀ, ਮੋਨਾ ਹੀ ਛੋਟਾ ਜਿਹਾ। ਹਾਂਜੀ, ਮੰਗ ਕੇ ਸਾਨੂੰ ਇਨਸਾਫ ਚਾਹੀਦਾ। ਹੁਣ ਆਏ ਆ, ਕੋਈ ਨਹੀਂ, ਲੈ ਲੈਨੇ ਆ।